ਤੇ ਲਾਇਬ੍ਰੇਰੀ ਦੇ ਵਿੱਚ ਵੀ ਅਸੀਂ ਖਾਸ ਕਲੈਕਸ਼ਨ ਜਿਹੜੀ ਆ।
ਅੱਛਾ, ਇਹ ਦੱਸੋ, ਮੁੜ ਪੰਜਾਬ ਕਿਉਂ? ਠੀਕ, ਇਹਦਾ ਨਾਂ ਫਿਰ ਸ਼ਿਵਾਲਿਕ ਹਿਲਸ ਕਾ ਇਸ ਇਸ ਕਰਕੇ ਪਿਆ ਕਿਉਂਕਿ ਇਹ ਸ਼ਿਵਾਲਿਕ ਦੇ ਪੈਰਾਂ ਦੇ ਵਿੱਚ ਵਸਿਆ ਹੋਇਆ ਹੈ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਪਿਛਲੇ ਵਾਰੇ ਅ, ਜਿਹੜਾ ਰਿਜ਼ਲਟ ਸੀ ਸਾਡਾ, ਅ, ਬੱਚੇ ਮਤਲਬ ਸਤਾਨਵੇਂ ਤੋਂ ਉੱਪਰ ਪਰਸੈਂਟ ਤੋਂ ਉੱਪਰ ਗਏ ਤੇ ਸਾਡੀ ਇੱਕ ਬੇਟੀ ਜਿਹੜੀ ਹੈ ਉਹ ਅਠਾਨਵੇਂ ਪਰਸੈਂਟ ਲੈ ਕੇ ਮੈਰਿਟ ਦੇ ਵਿੱਚ ਉਹਨੇ ਆਪਣਾ ਨਾਮ ਜਿਹੜਾ ਉਹ ਸ਼ਾਮਿਲ ਕੀਤਾ ਹੈ।
ਸਿਰਫ ਐਜੂਕੇਸ਼ਨ ਹੀ ਨਹੀਂ, ਅਸੀਂ ਇੱਥੇ ਇੱਕ ਚੰਗੀ ਲਾਇਬ੍ਰੇਰੀ ਵੀ ਬਣਾਈ ਆ, ਇੱਕ ਪ੍ਰੈਕਟੀਕਲ ਵਰਕ ਵਾਸਤੇ ਅਸੀਂ ਲੈਬਸ ਵੀ ਤਿਆਰ ਕੀਤੀਆਂ ਨੇ।
ਖੇਤਰ ਵਿੱਚ ਬਹੁਤ ਵਧੀਆ ਤਰੀਕੇ ਨਾਲ ਕਰਵਾਇਆ ਜਾਂਦਾ ਹੈ, ਸਪੋਰਟਸ ਹੋਵੇ ਚਾਹੇ ਸਟੱਡੀਜ਼ ਹੋਵੇ। ਸਟੱਡੀਜ਼ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਵਾਉਂਦੇ ਟੀਚਰਸ, ਪ੍ਰੈਕਟੀਕਲਸ ਵਗੈਰਾ ਸਭ ਕੁਛ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਦਾਰਾ ਰੇਡੀਓ ਵੱਲੋਂ ਆਪ ਸਭ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਆਸ ਕਰਦੇ ਹਾਂ ਕਿ ਨਵਾਂ ਸਾਲ ਤੁਹਾਡੇ ਲਈ ਇੱਕ ਚੰਗੇ ਸ਼ਗਨ ਦੇ ਨਾਲ ਚੜ੍ਹਿਆ ਹੋਵੇਗਾ ਤੇ ਆਸ ਕਰਦੇ ਹਾਂ ਕਿ ਅੱਗੇ ਵੀ ਇਹ ਚੜ੍ਹਦੀ ਕਲਾ ਵਾਲਾ ਹੋਵੇਗਾ। ਅਦਾਰਾ ਰੇਡੀਓ ਦੇ ਨਾਲ ਜੁੜੇ ਹੋਏ ਨਵ- ਨਵਤੇਜ ਸਿੰਘ ਰੰਧਾਵਾ, ਜਿਹੜੇ ਕਿ ਬੜੇ ਅਰਸੇ ਤੋਂ ਕਮਿਊਨਿਟੀ ਦੀ ਸੇਵਾ ਕਰ ਰਹੇ ਨੇ, ਉੱਥੇ ਉਹਨਾਂ ਦਾ ਪਰਿਵਾਰ ਪੰਜਾਬ ਦੇ ਨਾਲ ਵੀ ਉਸੇ ਤਰ੍ਹਾਂ ਜੁੜਿਆ ਹੈ। ਪਰਿਵਾਰ ਵੱਲੋਂ ਜਿੱਥੇ ਢੋਲਬਾਹਾ ਦੇ ਵਿੱਚ ਸ਼ਿਵਾਲਿਕ ਪਬਲਿਕ ਸਕੂਲ ਨੂੰ ਚਲਾਇਆ ਜਾ ਰਿਹਾ ਹੈ, ਉਹਦੇ ਨਾਲ ਨਾਲ ਜਿਹੜੀਆਂ ਲੋਕਲ ਐਗਰੋ ਜਾਂ ਐਨਵਾਇਰਮੈਂਟਲ ਜਿਹੜੀਆਂ ਚੀਜ਼ਾਂ, ਉਹਦੇ ਵੱਲ ਵੀ ਖਾਸ ਧਿਆਨ ਦਿੱਤਾ ਜਾ ਰਿਹਾ। ਇਸ ਹਿੱਤ ਅਸੀਂ ਅੱਜ ਅੱਜ ਪਹੁੰਚੇ ਹਾਂ ਤੇ ਤੁਹਾਡੇ ਨਾਲ ਗੱਲਬਾਤ ਕਰਨ ਲਈ ਰੰਧਾਵਾ ਸਾਹਿਬ ਆਪ ਸਾਡੇ ਨਾਲ ਹਾਜ਼ਰ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ, thank you Harjot ਜੀ, ਤੁਸੀਂ ਅਹ, ਆਏ ਹੋ ਇਸ ਮੌਕੇ ਤੇ।
ਹੂੰ।
ਅਹ, ਜਿਸ ਤਰ੍ਹਾਂ ਤੁਸੀਂ ਦੇਖ ਹੀ ਲਿਆ ਕਿ ਪੰਜਾਬ ਦਾ ਸਿਰਾ ਹੀ ਹੈ ਉਹ ਕੰਢੀ ਦਾ ਇਲਾਕਾ, ਅਹ, ਬਾਕੀ ਪੰਜਾਬ ਨਾਲ ਥੋੜਾ ਵੱਖਰਾ ਆ।
ਹਾਂਜੀ।
ਤੇ ਸਾਨੂੰ ਹੁਣ ਉੱਨੀ ਦੋ ਹਜ਼ਾਰ ਦਸ ਤੋਂ ਅਸੀਂ ਇੱਥੇ ਹੀ ਤਕਰੀਬਨ ਸਾਰਾ ਸੈਟਅਪ ਕੀਤਾ ਹੈ।
ਮੌਜੂਦਾ ਸਮੇਂ ਦੇ ਵਿੱਚ ਕਿੰਨੇ ਇੱਥੇ ਪਰਿਵਾਰ ਜਿਹੜੇ ਸਕੂਲ ਦੇ ਨਾਲ ਜੁੜੇ ਨੇ ਜਾਂ ਕਿੰਨੇ ਨਿਆਣੇ ਪੜ੍ਹਦੇ ਨੇ?
ਹਾਂਜੀ, ਤਕਰੀਬਨ ਹਾਂ, ਤਕਰੀਬਨ ਤਿੰਨ ਸੌ ਬੱਚੇ ਆ ਇਸ ਸਕੂਲ ਵਿੱਚ ਹੈਗਾ।
ਹਾਂਜੀ।
ਇਸੇ ਪ੍ਰਕਾਰ ਢਾਈ ਤਿੰਨ ਸੌ ਪਰਿਵਾਰ ਵੀ ਜੁੜਿਆ ਹੈ।
ਹਾਂਜੀ।
ਇਹਦਾ ਜਿਹੜਾ ਕੈਚਮੈਂਟ ਏਰੀਆ, ਇਧਰਲੇ ਪਾਸੇ ਨੀਮ ਪਹਾੜੀ ਇਲਾਕਾ, ਸ਼ਿਵਾਲਿਕ ਦੀ ਰੇਂਜਸ ਹੈਗੀਆਂ।
ਹਾਂਜੀ।
ਇਧਰ ਮੈਦਾਨੀ ਹੈਗਾ।
ਹਾਂਜੀ।
ਸੋ ਇਕੋਲੋਜੀਕਲੀ ਇਹ ਬੜਾ ਯੂਨੀਕ ਜਿਹੀ ਜਗ੍ਹਾ ਹੈ, ਜਿਸ ਕਰਕੇ ਅਸੀਂ ਇਹਨੂੰ ਚੁਣਿਆ ਸੀਗਾ।
ਹਾਂਜੀ।
ਤੇ ਅਸੀਂ ਇਹ ਸਕੂਲ ਦੋ ਹਜ਼ਾਰ ਦਸ ਦੇ ਵਿੱਚ ਤੋਂ ਸ਼ੁਰੂ ਕੀਤਾ ਸੀਗਾ ਤੇ ਦਸਵੀਂ ਤੱਕ ਇੰਗਲਿਸ਼ ਮੀਡੀਅਮ ਸਕੂਲ ਹੈ।
ਹੂੰ। ਜੀ। ਜੀ।
ਇਸ ਦੂਰ ਦੁਰਾਡੇ ਇਲਾਕੇ ਵਿੱਚ ਸਾਡੀ ਇਹੋ ਹੀ ਮਿਸ਼ਨ ਹੈ ਕਿ ਇਹਨਾਂ ਨੂੰ, ਬੱਚਿਆਂ ਨੂੰ ਆਲਾ ਐਜੂਕੇਸ਼ਨ ਜਿਹੜੀ ਹੈ ਉਹ ਦਿੱਤੀ ਜਾਵੇ। ਵਧੀਆ ਗੱਲ ਇਹ ਹੈ ਕਿ ਇਸ ਇਲਾਕੇ ਦੇ ਵਿੱਚ ਜਿਹੜੀ ਐਜੂਕੇਸ਼ਨ ਹੈ, ਉਹਦੀ ਬੜੀ ਕਦਰ ਹੈ ਬੱਚਿਆਂ ਦੇ ਵਿੱਚ ਤੇ ਖਾਸ ਕਰ ਮਾਪਿਆਂ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਤੇ ਔਰ
ਜੇ ਮੈਂ ਗਲਤ ਨਹੀਂ ਤਾਂ ਇਹ ਕੰਢੀ ਏਰੀਆ ਵੱਜਦਾ ਪੰਜਾਬ ਦਾ? ਹੂੰ।
ਹਾਂਜੀ, ਇਹਨੂੰ ਕੰਢੀ ਏਰੀਆ, ਕਿਉਂ ਕੰਢੀ ਦਾ ਏਰੀਆ ਆ ਗਿਆ ਇੱਥੇ, ਕੰਢੀ ਸ਼ੁਰੂ ਹੋਇਆ, ਕੰਢਾ ਆ ਗਿਆ ਪੰਜਾਬ ਦਾ ਕਿਸਮ ਦਾ।
ਠੀਕ ਹੈ ਜੀ। ਹਾਂਜੀ।
ਤੇ ਇਹਦੇ ਵਿੱਚ ਜਿਹੜਾ ਪਹਾੜੀ ਇਲਾਕਾ ਆ, ਉਹ ਵੀ ਪੰਜਾਬ ਲਈ ਯੂਨੀਕ ਆ, ਕਿਉਂਕਿ ਪੰਜਾਬ ਆਪਾਂ ਜਾਣਦੇ ਇੱਕ ਮੈਦਾਨੀ ਇਲਾਕਾ ਆ।
ਹਾਂਜੀ। ਹਾਂਜੀ।
ਤੇ ਇੱਥੇ ਆ ਕੇ ਤੁਹਾਨੂੰ ਸਾਰੇ ਜਿਹੜੇ ਪਹਾੜ ਆ ਜਿਹੜੇ ਆ ਉਹ ਆਉਂਦੇ ਆ। ਤੇ ਪਹਾੜ, ਕਿਉਂਕਿ ਪਹਾੜ ਦੀ ਇਹ ਜਿਹੜੀ ਇਹ ਰੇਂਜ ਹੈ, ਇਹਨੂੰ ਸ਼ਿਵਾਲਿਕ ਸ਼ਿਵਾਲਿਕ ਹਿਲਸ ਕਹਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਸੋ ਇਸ ਕਰਕੇ ਇਸ ਪਿੰਡ ਦਾ, ਇਸ ਸਕੂਲ ਦਾ ਨਾਮ ਵੀ ਅਸੀਂ ਸ਼ਿਵਾਲਿਕ ਹਿਲਸ ਹੀ ਰੱਖਿਆ।
ਹਾਂਜੀ।
ਪਬਲਿਕ ਹਾਈ ਸਕੂਲ ਦਸਵੀਂ ਤੱਕ ਹੈਗਾ, ਇੰਗਲਿਸ਼ ਮੀਡੀਅਮ ਹੈ।
ਹਾਂਜੀ।
ਤੇ ਇਹ ਜਿਹੜਾ ਇੱਧਰ ਪਹਾੜ ਦੇ ਇਲਾਕੇ ਵਿੱਚ ਵੀ ਪੰਜ ਛੇ ਕਿਲੋਮੀਟਰ ਤੱਕ ਬੱਚੇ ਆਉਂਦੇ ਆ ਔਰ ਉਹਦੇ ਵਾਸਤੇ ਅਸੀਂ ਦੋ ਛੋਟੇ ਟੈਂਪੂ ਰੱਖੇ ਹੋਏ ਆ, ਬਾਕੀ ਬੱਸਸ ਹੈਗੀਆਂ।
ਠੀਕ ਹੈ ਜੀ। ਹੂੰ ਹੂੰ
ਕੈਚਮੈਂਟ ਏਰੀਆ ਇਹਦਾ ਤਕਰੀਬਨ ਦਸ ਕਿਲੋਮੀਟਰ ਸਾਰੇ ਪਾਸੇ ਜਿਹੜਾ ਉਹ ਹੈਗਾ।
ਹੂੰ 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 ਠੀਕ ਹੈ ਜੀ।
ਹਾਂਜੀ, ਤੇ ਇਹ
ਤੇ ਇਹਦੇ ਨਾਲ ਗਰਾਊਂਡ ਵੀ ਲੱਗਦੀ ਹੈ ਨਾ, ਤੁਸੀਂ ਦੱਸਦੇ ਸੀ ਆਪਾਂ ਗਰਾਊਂਡ ਵੱਲ, ਤੇ ਲਾਇਬ੍ਰੇਰੀ ਆ, ਗਰਾਊਂਡ ਆ ਤੇ ਹੋਰ ਬਾਕੀ ਫੈਸਿਲਿਟੀਜ਼ ਵੀ ਨਾਲ ਨੇ।
ਹਾਂਜੀ, ਪਰਲੇ ਪਾਸੇ ਗਰਾਊਂਡ ਆ ਤੇ ਹਾਂਜੀ ਹਾਂਜੀ ਸਾਇੰਸ ਲੈਬਸ ਹੈਗੀਆਂ। ਹਾਂਜੀ ਹਾਂ
ਬਾਕੀ ਨਾਲ ਦੀਆਂ ਹੋਰ ਫੈਸਿਲਿਟੀਜ਼ ਵੀ ਹੈਗੀਆਂ, ਜਦੋਂ ਤੁਸੀਂ ਦੱਸਿਆ ਲੈਬ ਹੈ ਨਾ।
ਹਾਂਜੀ ਹਾਂਜੀ ਤੇ ਲਾਇਬ੍ਰੇਰੀ ਦੇ ਵਿੱਚ ਵੀ ਅਸੀਂ ਖਾਸ ਕਲੈਕਸ਼ਨ ਜਿਹੜੀ ਆ।
ਹੂੰ। ਅੱਛਾ, ਇਹ ਦੱਸੋ ਮੁੜ ਪੰਜਾਬ ਕਿਉਂ?
ਵੈਲ, ਅਲਟੀਮੇਟਲੀ ਅਸੀਂ ਫੀਲ ਕਰਦੇ ਹਾਂ ਵੀ ਸਾਈਕੋਲੋਜੀਕਲੀ ਵੀ, ਫਿਜ਼ੀਕਲੀ ਵੀ ਜਿਹੜਾ ਪਿਛੋਕੜ ਆਪਣਾ ਪੰਜਾਬ ਆ, ਜਿੱਥੇ ਦੇ ਅਸੀਂ ਜੰਮਪਲ ਆ, ਉਹਦੇ ਨਾਲ ਮੈਂ ਸਮਝਦਾ ਕਿ ਲਿੰਕ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਇੱਕ ਟੈਂਜੀਬਲ ਲਿੰਕ ਰੱਖਣਾ।
ਹੂੰ ਹੂੰ ਹਾਂਜੀ ਜੀ।
ਇਹ ਵੀ ਨਹੀਂ ਵੀ ਪੰਜਾਬ ਆਵੋ, ਦੋ ਕੁ ਦਿਨ ਮੌਜ ਮੇਲਾ ਕਰਕੇ ਚਲੇ ਜਾਓ।
ਠੀਕ ਹੈ ਜੀ। ਹਾਂਜੀ।
I don't think that's that doesn't add any value.
ਹੂੰ
ਇੱਥੇ ਆ ਕੇ ਤੁਸੀਂ ਆਪਣੇ ਤਜਰਬੇ ਨਾਲ, ਆਪਣੇ ਕੈਪੀਟਲ ਦੇ ਨਾਲ, ਆਪਣੇ ਰਿਸੋਰਸਸ ਨਾਲ ਕੋਈ ਨਾ ਕੋਈ ਚੀਜ਼ ਪੈਦਾ ਕਰੋ।
ਹਾਂਜੀ। ਹੂੰ ਹੂੰ
ਹਾਂਜੀ, that is really ਬਾਹਰਲੇ ਬੰਦਿਆਂ ਨੂੰ ਇਸ ਚੀਜ਼ ਦੀ ਲੋੜ ਹੈ।
So it's like giving back to the community,
Absolutely, you have to. ਹਾਂਜੀ,
ਜਿਹੜੀ ਆਪਾਂ ਦਸਵੰਧ ਦੀ ਗੱਲ ਕਰਦੇ ਹਾਂ।
ਉਹ ਇੱਕ ਕਿਸਮ ਦਾ ਹੈਗਾ ਹੈ। ਹਾਂਜੀ, ਹੁਣ ਇੱਥੇ ਜਿੰਨੀ ਕੈਪੀਟਲ ਕਾਸਟ ਤੁਸੀਂ ਦੇਖ ਰਹੇ ਆ, ਅਸੀਂ ਆਪਣੇ ਕੋਲੋਂ ਕੀਤੀ ਹੈਗੀ ਆ।
ਹੂੰ ਹਾਂਜੀ
ਸਕੂਲ ਜਿਹੜਾ ਸਕੂਲ ਦਾ ਜਿਹੜੀ ਰੈਵਨਿਊ ਆ, ਉਹ ਸਕੂਲ ਨੂੰ ਚਲਾਉਂਦੀ ਆ, ਲੇਕਿਨ ਕੈਪੀਟਲ ਕਾਸਟ ਸਾਡੀ ਆਪਣੀ ਆ।
ਜੀ।
ਹਾਂਜੀ,
ਇਹ ਕਿੰਨਾ ਰਕਬੇ ਦੇ ਵਿੱਚ ਸਕੂਲ ਹੈ ਇਸ ਟਾਈਮ?
ਇਹ ਸਕੂਲ ਤਕਰੀਬਨ ਚਾਰ ਏਕੜ ਦੇ ਵਿੱਚ ਹੈਗਾ, ਵਿੱਚ ਹੀ ਗਰਾਊਂਡਸ ਲਾ ਕੇ, ਵਿੱਚ ਹੀ ਇਹ ਲਾ ਕੇ।
ਠੀਕ ਹੈ ਜੀ। ਹਾਂਜੀ। ਹੂੰ ਹੂੰ। ਤੇ ਹੁਸ਼ਿਆਰਪੁਰ ਤੋਂ ਕਿੰਨੀ ਦੂਰ ਆ ਅੰਦਾਜ਼ਨ?
ਤੇ ਅਸੀਂ ਹੁਸ਼ਿਆਰਪੁਰ ਤੋਂ ਤਕਰੀਬਨ ਤੀਹ ਕਿਲੋਮੀਟਰ ਤੇ ਆ।
ਤੀਹ ਕਿਲੋਮੀਟਰ ਦੀ ਦੂਰ ਇੱਥੇ ਤੇ।
ਹਾਂਜੀ, ਗੜ੍ਹਦੀਵਾਲ ਸਾਡਾ ਸਭ ਤੋਂ ਲਾਗਾ ਇਹਦਾ ਕਸਬਾ ਹੈ ਜਾਂ ਸ਼ਹਿਰ ਲਾ ਲਓ, ਉਹ ਕੋਈ ਅੱਠ ਦਸ ਕਿਲੋਮੀਟਰ ਹੈ।
ਹਾਂਜੀ। ਠੀਕ।
ਹਰਿਆਣਾ ਆ, ਉਹ ਕੋਈ ਪੰਦਰਾਂ ਕਿਲੋਮੀਟਰ ਹੈ।
ਹਾਂਜੀ। ਠੀਕ।
ਇਹ ਸਾਡੇ ਟਰਾਂਸਪੋਰਟ ਦਾ ਸਾਧਨ ਹੈ। ਜਿਸ ਤਰ੍ਹਾਂ ਤੁਹਾਨੂੰ ਕਿਹਾ ਵੀ ਇੱਥੇ ਕੋਈ ਵੱਡਾ ਸ਼ਹਿਰ ਨਹੀਂ ਹੈ ਇੱਥੇ ਆਲੇ ਦੁਆਲੇ, ਤੇ ਬੱਚੇ ਜਿਹੜੇ ਆ ਤਕਰੀਬਨ ਦਸ ਕੁ ਕਿਲੋਮੀਟਰ ਦੇ ਕੈਚਮੈਂਟ ਏਰੀਆ ਤੋਂ ਆਉਂਦੇ ਹੈਗੇ ਆ।
ਹੂੰ ਹਾਂਜੀ। ਠੀਕ ਹੈ।
ਉਹਦੇ ਵਾਸਤੇ ਬੱਸਾਂ ਬਹੁਤ ਜ਼ਰੂਰੀ ਆ। ਜਿਹੜਾ ਹਿੱਲੀ ਏਰੀਆ ਉਹਦੇ ਵਿੱਚ ਇਹ ਤੁਸੀਂ ਦੇਖਦੇ ਆ ਜਿਹੜੇ ਦੋ ਛੋਟੇ ਟੈਂਪੂ ਆ।
ਹਾਂ, ਜਿਹੜੇ ਛੋਟੇ ਟੈਂਪੂ ਲੱਗੇ ਹੋਏ ਨੇ।
ਹਾਂਜੀ, ਇਹ ਹਿੱਲੀ ਏਰੀਆ ਵਾਸਤੇ ਇਹ ਆ।
ਹਾਂਜੀ।
ਤੇ ਬਾਕੀ ਸਾਰੀ ਜਿਹੜੀ, ਹਾਂਜੀ, ਟਰੈਕਟਰ, ਜ਼ਿਮੀਂਦਾਰੇ ਦਾ ਸੰਦ ਜਿਹੜਾ ਜਿਹੜਾ ਹੈ ਉਹ ਵੀ ਸਾਰਾ ਹੈਗਾ।
ਟਰੈਕਟਰ ਵੀ ਆਪਣਾ ਰੱਖਿਆ ਫਿਰ ਇੱਥੇ? ਹਾਂਜੀ
ਉਹ ਮਸ਼ੀਨ ਆ ਖਾਸ ਜਿਹੜੀ ਉਹ ਸਾਹਮਣੇ ਤੁਹਾਨੂੰ ਦਿਸ ਰਹੀ ਹੈ, ਇਹ ਇੱਕ ਕੁਤਰਨ ਵਾਸਤੇ ਆ, ਜਿਹੜਾ ਕਿ ਜਿਹੜੀ ਛਾਂਗ ਆ, ਪੱਤੇ ਆ, ਉਹਦੀ ਵੀ ਜਿਹੜਾ ਰੀਸਾਈਕਲ ਕਰਕੇ ਤੇ ਉਹਦੀ ਬਣਾਈ ਜਾਂਦੀ ਆ, ਢੇਰ ਬਣਾਇਆ ਜਾਂਦਾ।
ਹਾਂਜੀ। ਹਾਂ ਹਾਂ।
ਹਾਂਜੀ, ਹਾਂ, ਤੇ ਵੱਖ-ਵੱਖ ਕਿਸਮ ਦੇ ਦਰਖਤ ਅਸੀਂ ਲਾਏ ਆ, ਸਫੈਦਾ ਵੀ ਤੇ ਪਪੂਲਰ ਤਾਂ ਹੈਗਾ ਹੀ ਹੈਗਾ।
ਓ, that's nice. ਹਾਂ ਹਾਂ।
ਇਹਦੇ ਨਾਲ ਹੋਰ ਵੀ ਅਸੀਂ ਕਾਫੀ ਤੁਹਾਨੂੰ ਮੇਨ ਉੱਥੇ ਟਿਊਬਵੈੱਲ ਤੇ ਦਿਖਾਉਂਦੇ ਆ।
ਠੀਕ
ਨਮਸਤੇ ਜੀ, ਮੈਂ Shivalik Hill Public High School Raghowal ਦਾ ਪ੍ਰਿੰਸੀਪਲ ਹਾਂ। ਮੈਂ ਇਸ ਸਕੂਲ ਵਿੱਚ ਪੰਦਰਾਂ ਸਾਲ ਹੋ ਗਏ ਮੈਨੂੰ ਪੜ੍ਹਾਉਂਦੇ ਨੂੰ ਅਤੇ ਜਿਹੜਾ ਸਕੂਲ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅੰਡਰ ਹੈ ਅਤੇ ਨਰਸਰੀ ਟੂ ਟੈਂਥ ਤੱਕ ਅਸੀਂ ਇੱਥੇ ਬੱਚਿਆਂ ਨੂੰ ਪੜ੍ਹਾਉਂਦੇ ਹਾਂ। ਇੰਗਲਿਸ਼ ਮੀਡੀਅਮ ਦੇ ਵਿੱਚ ਪੜ੍ਹਾਇਆ ਜਾਂਦਾ ਬੱਚਿਆਂ ਨੂੰ ਅਤੇ ਇਹ ਇਲਾਕੇ ਦੇ ਵਿੱਚ ਇੱਕ ਬਹੁਤ ਵਧੀਆ ਸਕੂਲ ਹੈ। ਬੱਚਿਆਂ ਦੇ ਜਿਹੜੇ ਰਿਜ਼ਲਟ ਹੈ ਕਾਫੀ ਵਧੀਆ ਆਉਂਦੇ ਆ। ਬੱਚੇ ਇੱਥੇ ਡਿਸਟ੍ਰਿਕਟ ਲੈਵਲ ਤੱਕ ਖੇਡ ਕੇ ਆਏ ਆ ਅਲੱਗ-ਅਲੱਗ ਗੇਮਾਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਰੇਸ਼ ਕੁਮਾਰੀ ਹੈ, ਮੇਰਾ ਪਿੰਡ ਕੋਈ ਹੈ ਤੇ ਮੈਨੂੰ ਬਾਰਾਂ ਸਾਲ ਹੋ ਗਏ ਇੱਥੇ ਕੰਮ ਕਰਦੀ ਨੂੰ। ਮੈਂ ਐਜ਼ ਏ ਪੰਜਾਬੀ ਟੀਚਰ ਇੱਥੇ ਪੜ੍ਹਾਉਂਦੀ ਹਾਂ ਤੇ ਸਾਡਾ, ਜਿਵੇਂ ਕਿ ਤੁਹਾਨੂੰ ਪ੍ਰਿੰਸੀਪਲ ਸਰ ਨੇ ਪਹਿਲਾਂ ਹੀ ਦੱਸਿਆ ਹੈ ਕਿ ਸਾਡਾ ਸਕੂਲ ਇਲਾਕੇ ਦਾ ਸਭ ਤੋਂ ਵਧੀਆ ਸਕੂਲ ਹੈ। ਇੱਥੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਅ, ਵਿੱਚ ਵੀ ਬੱਚੇ ਆਪਣ ਖੂਬ ਮੱਲਾਂ ਮਾਰਦੇ ਹਨ ਤੇ ਸਾਡੇ ਸਕੂਲ ਦਾ ਜਿਹੜਾ ਰਿਜ਼ਲਟ ਹੈ, ਉਹ ਹਰ ਸਾਲ ਪੂਰੇ ਇਲਾਕੇ ਵਿੱਚ ਸਭ ਤੋਂ ਵਧੀਆ ਰਿਜ਼ਲਟ ਹੁੰਦਾ ਹੈ।
ਇੱਥੇ ਨਾਲ ਦਾ ਇੱਕ ਪਿੰਡ ਆ ਕਟੌੜ, ਉੱਥੇ ਰਹਿਣਾ ਵਾ ਤੇ ਇਸ ਸਕੂਲ 'ਚ ਇਹਨਾਂ ਦੀ ਮੈਨੇਜਮੈਂਟ ਟੀਮ ਦੇ ਵਿੱਚ ਮੈਂ ਐਗਜ਼ੀਕਿਊਟਿਵ ਡਾਇਰੈਕਟਰ ਹੈਗਾ ਵਾਂ। ਅ, ਇਹ ਸਕੂਲ 'ਚ ਜੁੜਨ ਤੋਂ ਪਹਿਲਾਂ ਤੋਂ, ਕਾਫੀ ਸਾਲਾਂ ਤੋਂ ਸਕੂਲ 'ਚ ਵੇਖ ਰਹੇ ਹਾਂ, ਇਹਨਾਂ ਦਾ ਰਿਜ਼ਲਟ ਮੇਰੇ ਜੁਆਇਨ ਕਰਨ ਤੋਂ ਪਹਿਲਾਂ ਤੋਂ ਹੀ ਬਹੁਤ ਚੰਗਾ ਸੀ। ਇਹਨਾਂ ਦੇ ਟੀਚਰਸ ਕਾਫੀ ਮਿਹਨਤ ਕਰ ਰਹੇ ਆ, ਸਾਡੇ ਟੀਚਰਸ ਇੱਥੇ ਬੱਚਿਆਂ ਨੂੰ ਪੜ੍ਹਾਉਣ 'ਚ। ਸਾਡਾ ਫੋਕਸ ਹੁੰਦਾ ਵਾ ਕਿ ਬੱਚਿਆਂ ਨੂੰ ਸਿਰਫ ਐਜੂਕੇਸ਼ਨ ਹੀ ਨਹੀਂ, ਅਸੀਂ ਇੱਥੇ ਇੱਕ ਚੰਗੀ ਲਾਇਬ੍ਰੇਰੀ ਵੀ ਬਣਾਈ ਆ, ਇੱਕ ਪ੍ਰੈਕਟੀਕਲ ਵਰਕ ਵਾਸਤੇ ਅਸੀਂ ਲੈਬਸ ਵੀ ਤਿਆਰ ਕੀਤੀਆਂ ਨੇ। ਅਸੀਂ ਇਹਨਾਂ ਦੇ ਸਪੋਰਟਸ ਤੇ ਖਾਸ ਧਿਆਨ ਦੇ ਰਹੇ ਹਾਂ ਤੇ ਇੱਕ ਗਰਾਊਂਡ ਸਾਡੇ ਕੋਲ ਪਿੱਛੇ ਅਵੇਲੇਬਲ ਅਸੀਂ ਕੀਤੀ ਆ, ਜਿੱਥੇ ਅਸੀਂ ਸਾਰੇ ਤਰੀਕੇ ਦੇ ਬਾਸਕਟਬਾਲ ਤੋਂ ਲੈ ਕੇ ਵਾਲੀਬਾਲ, ਬੈਡਮਿੰਟਨ, ਹੁਣ ਅਸੀਂ ਟੇਬਲ ਟੈਨਿਸ ਜਾਂ ਬਾਕੀ ਸਪੋਰਟਸ ਜਿਹੜੀਆਂ ਨੇ ਇੰਡੋਰ ਸਪੋਰਟਸ, ਉਹ ਵੀ ਅਸੀਂ ਐਡ ਕਰਨ ਵਾਲੇ ਹਾਂ। ਪੁਆਇੰਟ ਆਫ ਫਿਊਚਰ ਸਾਡੀ ਜਿਹੜੀ ਬੱਚੀ ਆ, ਪੂਰੇ ਪੰਜਾਬ 'ਚ ਲਾਸਟ ਈਅਰ ਇੱਕ ਸੈਵਨਟੀਨਥ ਰੈਂਕ ਤੇ ਆਈ ਆ, ਸੈਵਨਟੀਨਥ ਰੈਂਕ ਸੈਵਨਟੀਨ ਤੇ ਆਈ ਹੈ ਤੇ ਉਹ ਇੱਕ ਕਾਫੀ ਮਾਣ ਦੀ ਗੱਲ ਸੀ ਪੂਰੇ ਇਲਾਕੇ ਵਾਸਤੇ।
ਹਾਂਜੀ, ਸੈਵਨਟੀਨ।
ਇਸ ਪੂਰੇ ਏਰੀਆ 'ਚ ਮੇਰੇ ਖਿਆਲ 'ਚ ਤਕਰੀਬਨ ਤੇਈ ਪਿੰਡਾਂ ਤੋਂ ਬੱਚੇ ਇੱਥੇ ਪੜ੍ਹਨ ਆਉਂਦੇ ਆ। ਪੇਰੈਂਟਸ ਦਾ ਵੀ ਕਾਫੀ ਵਿਸ਼ਵਾਸ ਹੈਗਾ ਵਾ ਇੱਥੇ ਕਿ ਇੱਥੇ ਐਜੂਕੇਸ਼ਨ ਚੰਗੀ ਹੋ ਰਹੀ ਆ, ਬੱਚਿਆਂ ਦਾ ਓਵਰਆਲ ਵਿਕਾਸ ਚੰਗਾ ਹੋ ਰਿਹਾ ਵਾ। ਸਿਕਿਉਰਿਟੀ ਪੁਆਇੰਟ ਆਫ View ਤੋਂ ਅਸੀਂ ਫਾਇਰ ਐਕਸਟਿੰਗੁਇਸ਼ਰਸ ਤੋਂ ਲੈ ਕੇ ਜੋ ਵੀ ਪੋਸੀਬਲ ਸਿਕਿਉਰਿਟੀ, ਸੀਸੀਟੀਵੀਜ਼ ਲਾ ਕੇ ਸਿਕਿਉਰਿਟੀ ਨੂੰ ਵੀ ਪੂਰਾ ਇਨਹੈਂਸ ਕਰਕੇ ਰੱਖਿਆ ਵਾ।
ਕਿ ਬੱਚਿਆਂ ਦੀ ਦੇਖੋ ਪ੍ਰੋਪਰ ਯੂਨੀਫਾਰਮ ਹੈ ਔਰ ਬੱਚੇ ਪ੍ਰੋਪਰ ਪਾ ਕੇ ਆਉਂਦੇ ਆ ਯੂਨੀਫਾਰਮ, ਔਰ ਇੱਥੇ ਪੂਰੇ ਅ, ਹਰ ਇੱਕ ਚੀਜ਼, ਜਿੱਦਾਂ ਤੁਸੀਂ ਕਹਿ ਲਓ ਕਿ ਸਫਾਈ ਦਾ ਪ੍ਰੋਪਰ ਧਿਆਨ ਰੱਖਿਆ ਜਾਂਦਾ ਹੈ। ਬੱਚਿਆਂ ਦੀ ਵੀ ਪੂਰੀ ਚੈਕਿੰਗ ਕੀਤੀ ਜਾਂਦੀ ਹੈ।
ਮੇਰਾ ਨਾਂ ਖੁਸ਼ੀ ਹੈ, ਮੈਂ ਦਸਵੀਂ ਜਮਾਤ ਵਿੱਚ ਪੜ੍ਹਦੀ ਹਾਂ। ਸਾਡੇ ਸਕੂਲ ਵਿੱਚ ਹਰ ਇੱਕ ਖੇਤਰ ਵਿੱਚ ਬਹੁਤ ਵਧੀਆ ਤਰੀਕੇ ਨਾਲ ਕਰਵਾਇਆ ਜਾਂਦਾ ਹੈ। ਸਪੋਰਟਸ ਹੋਵੇ ਚਾਹੇ ਸਟੱਡੀਜ਼ ਹੋਵੇ, ਸਟੱਡੀਜ਼ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਵਾਉਂਦੇ ਟੀਚਰਸ, ਪ੍ਰੈਕਟੀਕਲਸ ਵਗੈਰਾ ਸਭ ਕੁਛ ਹੁੰਦਾ ਹੈ। ਗਾਰਡਨਿੰਗ ਬਾਰੇ ਸਾਨੂੰ ਦੱਸਿਆ ਜਾਂਦਾ ਹੈ। ਸਪੋਰਟਸ 'ਚ ਕਾਫੀ ਗੇਮਸ ਕਰਵਾਈਆਂ ਜਾਂਦੀਆਂ ਹੈ ਅਤੇ ਨਾਲ ਦੇ ਨਾਲ ਪ੍ਰੈਕਟੀਕਲ ਸਾਇੰਸ ਦੇ ਕਰਵਾਏ ਜਾਂਦੇ, ਪ੍ਰੋਜੈਕਟਰ ਰੂਮਸ ਦੇ ਵਿੱਚ ਕਲਾਸਿਸ ਲੱਗਦੀਆਂ, ਕੰਪਿਊਟਰ ਦੇ ਪ੍ਰੈਕਟੀਕਲ ਕਰਵਾਏ ਜਾਂਦੇ ਹੈ। ਸੋ ਹਰ ਖੇਤਰ ਵਿੱਚ ਸਾਨੂੰ ਵਧੀਆ ਕਰਵਾਇਆ ਜਾਂਦਾ ਹੈ।
नाम निधिका है, मैं नाइन्थ क्लास में पढ़ती हूँ और हमें मुझे नाइन इयर्स हो चुके हैं यहाँ पर पढ़ते हुए। यहाँ पर डिसिप्लिन काफ़ी अच्छा है और टीचर्स पढ़ाई में काफ़ी ज़्यादा मेहनत कराते हैं। साइंस वगैरह में हमें प्रैक्टिकल में करवाए जाते हैं और हमें कंप्यूटर में भी अच्छी तरह से समझाया जाता है।
ਮੇਰਾ ਨਾਮ ਵਿਜੀਤ ਸਿੰਘ ਹੈ, ਮੈਂ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ। ਸਾਡੇ ਸਕੂਲ ਵਿੱਚ ਖੇਡਾਂ ਦੀ ਬਹੁਤ ਮਹੱਤਤਾ ਹੈ। ਸਾਡੇ ਸਾਡੇ ਪੀ ਟੀ ਸਰ ਸਾਨੂੰ ਗੇਮਾਂ ਤੋਂ ਇੱਕ ਮਹੀਨਾ ਪਹਿਲਾਂ ਹੀ ਸਾਡੀ ਪ੍ਰੈਕਟਿਸ ਸ਼ੁਰੂ ਕਰ ਦਿੰਦੇ ਹਨ। ਪਿੱਛੇ ਜਿਹੇ ਸਾਡੇ ਸਕੂਲ ਦੇ ਵਿਦਿਆਰਥੀ ਡਿਸਟ੍ਰਿਕਟ ਲੈਵਲ ਵਿੱਚੋਂ ਪਹਿਲੇ 'ਤੇ ਆਏ ਹਨ ਅਤੇ ਉਹ ਸਟੇਟ ਵਿੱਚੋਂ ਵੀ ਉਹਨਾਂ ਦਾ ਵਧੀਆ ਸਥਾਨ ਰ ਤੀਜਾ ਸਥਾਨ ਰਿਹਾ ਹੈ।